ਸਤਿ ਸ੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਫਰੂਟ ਕਰੀਮ ਤੇ ਕਰੀਮ ਜਿਹੜੀ ਹੈਗੀ ਆਪਾਂ ਬਾਜ਼ਾਰੋਂ ਨਹੀਂ ਲਿਆਣੀ, ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਰੈਸਿਪੀ ਹੈ, ਬਹੁਤ ਹੀ ਸਵਾਦ ਲੱਗਦੀ ਹੈ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਫਰੂਟ ਕਰੀਮ ਬਣਾਉਣ ਵਾਸਤੇ ਇੱਥੇ ਮੈਂ ਦੋ ਵੱਡੇ ਕੱਪ ਜਿਹੜੇ ਹੈਗੇ ਨੇ ਦੁੱਧ ਦੇ ਲਏ ਨੇ ਤੇ ਦੁੱਧ ਨੂੰ ਆਪਾਂ ਉਬਾਲਾ ਆਉਣ ਦੇਵਾਂਗੇ ਪਹਿਲਾਂ। ਤੇ ਜਿਹੜੀ ਫਰੂਟ ਕਰੀਮ ਹੈਗੀ ਇਹ ਘਰ ਦੇ ਵਿੱਚ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਂਦੀ ਹੈ। ਬਾਜ਼ਾਰ ਦੇ ਵਿੱਚੋਂ ਆਪਾਂ ਜਦੋਂ ਵੀ ਫਰੂਟ ਕਰੀਮ ਲੈ ਕੇ ਆਉਂਦੇ ਹਾਂ ਤਾਂ ਉਹ ਕਰੀਮ ਜੇ ਆਪਾਂ ਯੂਜ਼ ਕਰ ਲਈਏ ਤੇ ਉਸ ਦੇ ਵਿੱਚੋਂ ਬਾਕੀ ਕਰੀਮ ਬਚ ਜਾਏ ਤਾਂ ਫਿਰ ਇੱਦਾਂ ਹੁੰਦਾ ਕਿ 2 ਦਿਨ ਦੇ ਵਿੱਚ ਹੀ ਉਸ ਤੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਖਰਾਬ ਹੋ ਜਾਂਦੀ ਹੈ। ਤੇ ਇਸ ਲਈ ਆਪਾਂ ਕਰੀਮ ਜਿਹੜੀ ਹੈਗੀ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਤੇ ਦੇਖੋ ਇੱਥੇ ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੋਇਆ ਤੇ ਫਲੇਮ ਜਿਹੜੀ ਹੈਗੀ ਆਪਾਂ ਹੁਣ ਇੱਥੇ ਮੀਡੀਅਮ ਰੱਖੀ ਹੋਈ ਹੈ ਤੇ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਜਾਣਾ ਹੈ। ਦੁੱਧ ਨੂੰ ਆਪਾਂ ਗਾੜਾ ਕਰ ਲੈਣਾ ਹੈ। ਦੁੱਧ ਇੰਨਾ ਕੁ ਗਾੜਾ ਹੋਣਾ ਚਾਹੀਦਾ ਹੈ ਕਿ ਇਹ ਅੱਧਾ ਰਹਿ ਜਾਵੇ। ਬਸ ਇਸੇ ਤਰੀਕੇ ਨਾਲ ਆਪਾਂ ਲਗਾਤਾਰ ਇਸ ਨੂੰ ਹਿਲਾਈ ਜਾਣਾ ਹੈ। ਬਿਲਕੁਲ ਫਰੈਸ਼ ਫਰੂਟ ਕਰੀਮ ਜਿਹੜੀ ਹੈਗੀ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਜ਼ਿਆਦਾ ਸੌਖੀ ਰੈਸਿਪੀ ਹੈ ਇਹ, ਬਹੁਤ ਹੀ ਜ਼ਿਆਦਾ ਸਵਾਦ ਲੱਗੇਗੀ। ਤੁਸੀਂ ਜਦੋਂ ਬਣਾਓਗੇ ਤਾਂ ਤੁਹਾਨੂੰ ਵੀ ਵਿਸ਼ਵਾਸ ਹੋ ਜਾਏਗਾ ਕਿ ਬਾਜ਼ਾਰ ਨਾਲੋਂ ਵੀ ਜ਼ਿਆਦਾ ਫਰੂਟ ਕਰੀਮ ਜਿਹੜੀ ਹੈਗੀ ਹੈ ਇਹ ਸਵਾਦ ਬਣਦੀ ਹੈ, ਸਸਤੀ ਵੀ ਪੈਂਦੀ ਹੈ ਤੇ ਫਰੈਸ਼ ਵੀ ਬਣਦੀ ਹੈ। ਤੇ ਇਸ ਤਰੀਕੇ ਦੇ ਨਾਲ ਦੇਖੋ ਮੈਂ ਲਗਾਤਾਰ ਹਿਲਾਈ ਜਾ ਰਹੀ ਹਾਂ ਇਸ ਨੂੰ ਤੇ ਦੁੱਧ ਜਿਹੜਾ ਹੈਗਾ ਅੱਗੇ ਨਾਲੋਂ ਗਾੜਾ ਹੋਣਾ ਸ਼ੁਰੂ ਹੋ ਗਿਆ ਹੋਇਆ। ਫਲੇਮ ਨੂੰ ਬਿਲਕੁਲ ਵੀ ਲੋ ਨਹੀਂ ਕਰਨਾ ਆਪਾਂ, ਬਸ ਮੀਡੀਅਮ ਫਲੇਮ ਦੇ ਉੱਪਰ ਹੀ ਇਸ ਨੂੰ ਲਗਾਤਾਰ ਆਪਾਂ ਹਿਲਾਈ ਜਾਣਾ। ਤੇ ਨਾਲ ਹੀ ਜਿਹੜੀ ਸਾਈਡਸ ਤੇ ਇਹਦੇ ਮਲਾਈ ਲੱਗ ਰਹੀ ਹੈ ਉਹਨੂੰ ਵੀ ਆਪਾਂ ਨਾਲ ਨਾਲ ਹੀ ਉਤਾਰੀ ਜਾਣਾ ਹੈ। ਦੇਖੋ ਕਿੰਨਾ ਜ਼ਿਆਦਾ ਦੁੱਧ ਅੱਗੇ ਨਾਲੋਂ ਗਾੜਾ ਹੋ ਗਿਆ ਤੇ ਕਾਫੀ ਜ਼ਿਆਦਾ ਝੱਗ ਆ ਰਹੀ ਹੈ ਇਸ ਦੇ ਵਿੱਚੋਂ। ਤੇ ਬਸ ਹੁਣ ਥੋੜੀ ਦੇਰ ਹੀ ਹੋਰ ਲੱਗਣੀ ਹੈ, ਦੁੱਧ ਜਿਹੜਾ ਗਾੜਾ ਹੋ ਜਾਣਾ। ਤੇ ਲਗਾਤਾਰ ਇਹਨੂੰ ਹਿਲਾਉਂਦੇ ਹੋਏ ਦੇਖੋ ਦੁੱਧ ਜਿਹੜਾ ਹੈਗਾ ਗਾੜਾ ਹੋ ਚੁੱਕਾ ਹੈ। ਆਪਾਂ ਇਸ ਦੇ ਵਿੱਚ ਹਜੇ ਤੱਕ ਦੇਖੋ ਕੋਈ ਵੀ ਚੀਜ਼ ਐਡ ਨਹੀਂ ਕੀਤੀ ਹੈਗੀ, ਸਿਰਫ ਦੁੱਧ ਨੂੰ ਹੀ ਗਾੜਾ ਕੀਤਾ। ਤੇ ਦੁੱਧ ਇੱਥੇ ਗਾੜਾ ਹੋ ਚੁੱਕਾ ਹੈ ਤੇ ਗੈਸ ਦੀ ਫਲੇਮ ਹੁਣ ਇੱਥੇ ਆਪਾਂ ਬੰਦ ਕਰ ਦੇਣੀ ਹੈ। ਤੇ ਦੇਖੋ ਗੈਸ ਦੀ ਫਲੇਮ ਬੰਦ ਕਰਨ ਤੋਂ ਬਾਅਦ ਇਸ ਨੂੰ ਮੈਂ
ਹਲਕਾ ਜਿਹਾ ਠੰਡਾ ਹੋਣ
ਤੇ ਹੁਣ ਦੇਖੋ ਇੱਥੇ ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਹੈ ਤੇ ਸਾਈਡ ਤੇ ਜਿੰਨੀ ਵੀ ਮਲਾਈ ਜੰਮੀ ਹੋਈ ਸੀ ਉਹ ਵੀ ਇਸ ਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਇੱਕ ਬਰਤਨ ਦੇ ਵਿੱਚ ਇੱਥੇ ਮੈਂ 2 ਚਮਚ ਚੀਨੀ ਦੇ ਲਏ ਨੇ। ਜੇ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਮਿੱਠਾ ਜ਼ਿਆਦਾ ਵੀ ਲੈ ਸਕਦੇ ਹੋ। 2 ਚਮਚ ਚੀਨੀ ਦੇ ਵਿੱਚ ਇੱਥੇ ਮੈਂ
4 ਚਮਚ ਪਾਣੀ ਦੇ ਪਾਏ ਨੇ। ਫਰੂਟ ਮਿੱਠੇ ਹੁੰਦੇ ਨੇ, ਇਸ ਲਈ ਮੈਂ ਚੀਨੀ ਜ਼ਿਆਦਾ ਨਹੀਂ ਪਾਈ।
ਤੇ ਕੋਈ ਬਹੁਤ ਜ਼ਿਆਦਾ ਇਸ ਲਈ ਮਿੱਠਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਇਸ ਦੇ ਵਿੱਚ। ਤੇ ਚੀਨੀ ਨੂੰ ਆਪਾਂ ਗੈਸ ਤੇ ਮੈਲਟ ਕਰ ਲਵਾਂਗੇ। ਤੇ ਦੇਖੋ ਇਸ ਤਰ੍ਹਾਂ ਚੀਨੀ ਜਿਹੜੀ ਹੈਗੀ ਹੈ ਮੈਲਟ ਹੋਣੀ ਸ਼ੁਰੂ ਹੋ ਗਈ ਹੋਈ ਹੈ।
ਤੇ ਹੁਣ ਇਹ ਵਾਲੇ ਪਾਣੀ ਨੂੰ ਵੀ ਆਪਾਂ ਹਲਕਾ ਜਿਹਾ ਪਹਿਲਾਂ ਠੰਡਾ ਕਰ ਲਵਾਂਗੇ ਤੇ ਚੀਨੀ ਵਾਲਾ ਪਾਣੀ ਵੀ ਠੰਡਾ ਹੋ ਗਿਆ, ਇਹਨੂੰ ਆਪਾਂ ਦੁੱਧ ਦੇ ਵਿੱਚ ਐਡ ਕਰ ਲਵਾਂਗੇ ਤੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਸ ਦੇ ਵਿੱਚ ਮੈਂ ਇੱਕ ਕਟੋਰੀ ਮਲਾਈ ਦੀ ਪਾ ਰਹੀ ਹਾਂ। ਮਲਾਈ ਵੀ ਜਿਹੜੀ ਹੈਗੀ ਆਪਾਂ ਥੋੜ੍ਹੀ ਦੇਰ ਪਹਿਲਾਂ ਫਰਿੱਜ ਚੋਂ ਕੱਢ ਕੇ ਰੱਖ ਲੈਣੀ ਹੈ, ਤਾਂ ਜੋ ਇਹ ਵੀ ਰੂਮ ਟੈਂਪਰੇਚਰ ਤੇ ਆ ਜੇ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੁਸੀਂ ਦੇਖੋ, ਹਲੇ ਮਲਾਈ ਦੇ ਵਿੱਚ ਕਾਫੀ ਜ਼ਿਆਦਾ ਲੰਪਸ ਹੈਗੇ ਆ, ਪਰ ਇਹਦੇ 'ਚ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹੁਣ ਆਪਾਂ ਜਿਹੜੀ ਇਹ ਦੁੱਧ ਤੇ ਮਲਾਈ ਹੈਗੀ ਹੈ, ਇਸ ਨੂੰ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਬਲੈਂਡ ਕਰਾਂਗੇ, ਤਾਂ ਹੀ ਜਿਹੜੀ ਇਹ ਕਰੀਮ ਹੈਗੀ ਹੈ ਵਧੀਆ ਤਰੀਕੇ ਦੇ ਨਾਲ ਬਣੇਗੀ। ਹੁਣ ਇੱਥੇ ਮੈਂ ਇੱਕ ਮਿਕਸੀ ਦਾ ਜਾਰ ਲੈ ਲਿੱਤਾ ਤੇ ਇਹ ਸਾਰਾ ਦੁੱਧ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਇਸ ਨੂੰ ਬਲੈਂਡ ਕਰਾਂਗੇ, ਤਾਂ ਜੋ ਵਧੀਆ ਤਰੀਕੇ ਨਾਲ ਕਰੀਮ ਬਣ ਜਾਵੇ। ਤੇ ਹੁਣ ਮੈਂ ਇਸ ਨੂੰ ਬਲੈਂਡ ਕਰਨ ਜਾ ਰਹੀ ਹਾਂ। ਤੁਸੀਂ ਦੇਖੋਗੇ ਕਿ ਬਿਲਕੁਲ ਕਰੀਮ ਇਸ ਤਰ੍ਹਾਂ ਬਣੇਗੀ ਜਿਵੇਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ। ਤੇ ਦੇਖੋ, ਹੁਣ ਇਹ ਕਰੀਮ ਕਿੰਨੀ ਜ਼ਿਆਦਾ ਵਧੀਆ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਮੈਂ ਇਸ ਨੂੰ ਬਲੈਂਡ ਕਰ ਦਿੱਤਾ ਹੈ। ਤੇ ਹੁਣ ਇਸ ਨੂੰ ਆਪਾਂ ਢੱਕ ਕੇ ਫਰਿੱਜ ਦੇ ਵਿੱਚ 2 ਘੰਟੇ ਲਈ ਰੱਖ ਦਾਂਗੇ, ਤਾਂ ਜੋ ਇਹ ਠੰਡੀ ਵੀ ਹੋ ਜੇ ਤੇ ਹਲਕੀ ਜਿਹੀ ਇਹ ਗਾੜ੍ਹੀ ਵੀ ਹੋ ਜੇ। ਤੇ ਮੈਨੂੰ ਇੱਥੇ ਤਕਰੀਬਨ ਹੁਣ 2 ਘੰਟੇ ਹੋ ਗਏ ਹੋਏ ਨੇ ਤੇ ਇਹ ਕਾਫੀ ਜ਼ਿਆਦਾ ਜਿਹੜੀ ਹੈਗੀ ਹੈ ਠੰਡੀ ਹੋ ਚੁੱਕੀ ਹੈ ਤੇ ਹਲਕੀ ਜਿਹੀ ਇਹ ਅੱਗੇ ਨਾਲੋਂ ਗਾੜ੍ਹੀ ਵੀ ਹੋ ਗਈ ਹੋਈ ਹੈ। ਮਤਲਬ ਕਿ ਇਹ ਬਿਲਕੁਲ ਪਰਫੈਕਟ ਕਰੀਮ ਤਿਆਰ ਹੋਈ ਹੈ ਫਰੂਟ ਕਰੀਮ ਬਣਾਉਣ ਵਾਸਤੇ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹੇ ਜਿਹੇ ਫਰੂਟ ਪਾਵਾਂਗੇ, ਜਿਵੇਂ ਕਿ ਮੈਂ ਇੱਥੇ ਗਾਰਨਿਸ਼ ਦੇ ਲਈ ਲਿਆ ਹੈ ਅਨਾਰ, ਨਾਲ ਹੀ ਇੱਥੇ ਮੈਂ ਪਪੀਤਾ, ਸੇਬ ਤੇ ਕੇਲੇ ਨੂੰ ਵੀ ਕੱਟ ਲਿੱਤਾ ਹੋਇਆ। ਸੇਬ ਜਿਹੜੇ ਹੈਗੇ ਮੈਂ ਛਿਲਕੇ ਦੇ ਸਮੇਤ ਕੱਟੇ ਨੇ, ਤੁਸੀਂ ਚਾਹੋ ਤਾਂ ਛਿਲਕਾ ਉਤਾਰ ਕੇ ਵੀ ਕੱਟ ਸਕਦੇ ਹੋ। ਨਾਲ ਹੀ ਤੁਸੀਂ ਚਾਹੋ ਤਾਂ ਇੱਥੇ ਅੰਗੂਰ ਵੀ ਲੈ ਸਕਦੇ ਹੋ। ਤੇ ਨਾਲ ਹੀ ਇੱਥੇ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਵੀ ਲਏ ਨੇ ਤੇ ਡਰਾਈ ਫਰੂਟ ਨੂੰ ਜਿਹੜਾ ਹੈਗਾ ਮੈਂ ਹਲਕਾ ਹਲਕਾ ਤੋੜ ਲਿੱਤਾ ਹੋਇਆ, ਇਸ ਦੇ ਪੀਸ ਕਰ ਲਿੱਤੇ ਹੋਏ ਨੇ। ਤੁਸੀਂ ਪਾਈਨਐਪਲ ਦਾ ਇਸਤੇਮਾਲ ਨਾ ਕਰਨਾ, ਕਈ ਵਾਰੀ ਪਾਈਨਐਪਲ ਪਾਉਣ ਨਾਲ ਜਿਹੜੀ ਫਰੂਟ ਕਰੀਮ ਹੈਗੀ ਉਹ ਕੌੜੀ ਹੋ ਜਾਂਦੀ ਹੈ। ਤੇ ਸਾਰੇ ਹੀ ਫਰੂਟ ਦੇਖੋ ਇੱਥੇ ਮੈਂ ਕਰੀਮ ਦੇ ਵਿੱਚ ਪਾ ਦਿੱਤੇ ਨੇ। ਤੇ ਸਾਰੇ ਫਰੂਟਸ ਕਰੀਮ ਦੇ ਵਿੱਚ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਪਾਵਾਂਗੀ ਡਰਾਈ ਫਰੂਟ। ਡਰਾਈ ਫਰੂਟ ਦੇ ਵਿੱਚ ਮੈਂ ਬਦਾਮ ਤੇ ਕਾਜੂ ਲਏ ਨੇ, ਤੁਸੀਂ ਚਾਹੋ ਤਾਂ ਇੱਥੇ ਸੋਗੀ ਵੀ ਪਾ ਸਕਦੇ ਹੋ ਇਸ ਦੇ ਵਿੱਚ। ਨਾਲ ਹੀ ਫਲੇਵਰ ਦੇ ਵਾਸਤੇ ਇੱਥੇ ਮੈਂ 4-5 ਡ੍ਰੌਪਸ ਵਨੀਲਾ ਐਸੈਂਸ ਦੀਆਂ ਪਾਈਆਂ ਨੇ। ਤੁਸੀਂ ਵਨੀਲਾ ਐਸੈਂਸ ਦੀ ਜਗ੍ਹਾ ਤੇ ਇੱਥੇ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਫਰੂਟ ਕਰੀਮ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋਈ ਹੈ, ਜਿਵੇਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਆਪਾਂ ਠੰਡੀ ਠੰਡੀ ਫਰੂਟ ਕਰੀਮ, ਸੇਮ ਉਸੇ ਤਰੀਕੇ ਦੇ ਨਾਲ ਤਿਆਰ ਹੋਈ ਹੈ।
ਤੇ ਹੁਣ ਇਸ ਨੂੰ ਸਰਵ ਕਰਦੇ ਹਾਂ। ਤੇ ਸਰਵ ਕਰਨ ਲਈ ਦੇਖੋ, ਇੱਥੇ ਮੈਂ ਗਾਰਨਿਸ਼ਿੰਗ ਦੇ ਲਈ ਇਸ ਦੇ ਉੱਪਰ ਥੋੜ੍ਹੇ ਜਿਹੇ ਅਨਾਰ ਦੇ ਦਾਣੇ ਵੀ ਪਾਏ ਨੇ। ਬਹੁਤ ਹੀ ਜ਼ਿਆਦਾ, ਬਹੁਤ ਹੀ ਟੇਸਟੀ ਤੇ ਹੈਲਦੀ ਫਰੂਟ ਕਰੀਮ ਜਿਹੜੀ ਹੈਗੀ ਹੈ ਬਣ ਚੁੱਕੀ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।